ਹੈਲੋ ਜੀ ਗਾਇਸ, ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਤੁਸੀਂ ਦੇਖੋ ਜੀ, ਅੱਜ ਵੈਦਰ ਕਮਾਲ ਦਾ ਹੋਇਆ ਪਿਆ ਵਾ ਤੇ ਮੈਂ ਆਈ ਹਾਂ ਕੋਠੇ ਤੇ ਤੇ ਤੁਹਾਨੂੰ ਕੋਠੇ ਤੇ ਚੜ੍ਹ ਕੇ ਆਪਾਂ ਦਿਖਾ ਰਹੇ ਹਾਂ ਨਜ਼ਾਰਾ। ਹਾਂ, ਹਵਾ ਬਹੁਤ ਵਧੀਆ ਲੱਗ ਰਹੀ ਆ। ਸਾਰੇ ਕਮੈਂਟਾਂ ਦੇ ਵਿੱਚ ਦੱਸਿਓ ਜੀ ਤੁਹਾਡੇ ਵੈਦਰ ਕਿੰਨਾ ਕੁ ਵਧੀਆ ਹੋਇਆ। ਸੋ ਆਪਣੇ ਤੋਂ ਵਾਲਾ ਵਾਲਾ ਵਧੀਆ ਹੋਇਆ ਮੌਸਮ ਹੋਇਆ ਪਿਆ ਭਾਈ। ਚੁੰਨੀ ਉੱਡ ਗਈ। ਵਾਓ ਵਾਓ ਵਾਓ, ਮੌਸਮ ਨੇ ਅੱਜ ਕਰੀ ਪਿਆ ਕਮਾਲ। ਤੁਸੀਂ ਸਾਰੇ ਦੱਸੋ ਕਿ ਤੁਹਾਡੇ ਮੌਸਮ ਨੇ ਕਿੰਨੀ ਕੁ ਕਮਾਲ ਕਰਦੀ, ਵੀ ਸਾਡੇ ਤਾਂ ਕਮਾਲ ਕਰਦੀ ਕਿ ਸੂਰਜ ਨੂੰ ਅੱਜ ਕਹਿਤਾ ਬਾਏ ਬਾਏ। ਅੱਜ ਆਊਗੀ ਬਾਰਿਸ਼ ਬਾਰਿਸ਼, ਕਿਉਂਕਿ ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਨਾ ਕਰੋ, ਵਲੌਗ ਅੱਜ ਵਾਹਵਾ ਘੈਂਟ ਹੋਣੇ ਵਾਲਾ। ਦੇਖੋ ਭਾਈ, ਟੈਂਕੀ ਸਥਾਨ ਬਣਿਆ ਪਿਆ ਸਾਰੇ ਕਿਤੇ। ਸੋ ਉਹ ਨਾ ਬਹੁਤ ਦੂਰ ਤੋਂ ਖੇਤ ਦਿਖਦੇ ਨੇ। ਆ ਦੇਖੋ ਪੰਛੀ, ਬੱਦਲ ਵੀ ਆ ਰਹੇ ਨੇ, ਕਹਿੰਦੇ ਬਾਰਿਸ਼ ਹੋਊਗੀ ਹੋਰ। ਸੋ ਵਧੀਆ। ਸੋ ਇਹ ਸਾਡੇ ਘਰ ਦੇ ਨਾਲ ਨਾ ਘਰ ਪੈ ਰਿਹਾ ਵਾ ਸਾਹਮਣੇ, ਉਹਨਾਂ ਨੇ ਪਾਣੀ ਛੱਡਿਆ ਹੋਇਆ ਵਾ। ਦੇਖੋ ਜੀ, ਕਿੰਨਾ ਵਧੀਆ ਵੈਦਰ ਹੋਇਆ ਹੋਇਆ ਤੇ ਮੈਨੂੰ ਤਾਂ ਭਾਈ ਬਾਹਲਾ ਵਧੀਆ ਲੱਗ ਰਿਹਾ। ਤੁਸੀਂ ਕਮੈਂਟਾਂ 'ਚ ਦੱਸਿਓ ਕਿ ਕਿੰਨਾ ਕੁ ਵਧੀਆ ਤੁਹਾਡੇ ਵੀ ਵੈਦਰ ਹੋਇਆ। ਕਿ ਜੀ ਕੱਪੜੇ ਚੇਂਜ ਕਰ ਲਏ। ਦੇਖੋ ਤੁਸੀਂ ਮੇਰੇ ਵਾਲ ਕਿਵੇਂ ਖਿਲਰੇ ਨੇ। ਹਵਾ ਬਹੁਤ ਚੱਲਦੀ ਸੀਗੀ ਜਦੋਂ ਮੈਂ ਕੋਠੇ ਤੇ ਗਈ ਤੇ ਮੈਂ ਆ ਕੇ ਹਨੇਰੇ ਦੇ ਵਿੱਚ ਬੈਠੀ ਹਾਂ, ਕਿਉਂਕਿ ਲਾਈਟ ਆਪਣੇ ਸਵੇਰੇ ਦੀ ਗਈ ਹੋਈ ਆ। ਲਾਈਟ ਕਰਨਾ ਇਨਵੇਟਰ ਭਾਈ ਸੀਟੀ ਨਾ ਮਾਰ ਜਾਵੇ, ਇਸ ਕਰਕੇ ਇਕੱਲਾ ਪੱਖਾ ਹੀ ਚੱਲਦਾ। ਲੋ ਭਾਈ, ਆਪਣੇ ਤਾਂ ਆ ਗਈ ਬਾਰਿਸ਼, ਧਰਤੀ ਗਿੱਲੀ ਜਿਹੀ ਹੋਈ ਆ। ਆ ਦੇਖੋ ਗੱਡੀ ਖੜੀ ਤੇ ਗੱਡੀ ਗਿੱਲੀ ਹੋ ਗਈ। ਬਾਰਿਸ਼ਾਂ ਆ ਗਈਆਂ। ਤੁਸੀਂ ਦੱਸੋ ਤੁਹਾਡੇ ਬਾਰਿਸ਼ ਆ ਗਈ ਜਾਂ ਨਹੀਂ ਆਈ? ਵਧੀਆ ਲੱਗਦਾ ਹੋਊਗਾ ਜੀ, ਕਿਉਂਕਿ ਬਾਹਰ ਵੀ ਬੈਠਣ ਨੂੰ ਹੁਣ ਦਿਲ ਕਰਦਾ। ਮੌਸਮ ਬੜਾ ਘੈਂਟ ਹੋਇਆ ਵਾ ਤੇ ਅੱਜ ਆਪਾਂ ਉੱਧਰ ਤੁਹਾਨੂੰ ਸਾਰੇ ਦਿਖਦੇ ਰਹਿਣਾ, ਸਾਰੇ ਘੁੰਮਦੇ ਤੁਰੇ ਫਿਰਦੇ ਆ ਤੇ ਕਿਉਂਕਿ ਗਰਮੀ ਤੋਂ ਸਾਰਿਆਂ ਨੂੰ ਰਾਹਤ ਮਿਲੀ ਆ। ਆਪਾਂ ਜੀ ਤੁਸੀਂ ਦੇਖੋ ਦੂਰ ਨੇ ਵੈਸੇ। ਤੇ ਆਪਾਂ ਅੱਜ ਦਾ ਵਲੌਗ ਐਸੇ ਨਾਲ ਐਂਡ ਕਰਨ ਲੱਗੇ ਹਾਂ, ਕਿਉਂਕਿ ਮੌਸਮ ਤਾਂ ਬਹੁਤ ਵਧੀਆ ਹੋਇਆ ਹੋਇਆ। ਬਾਰਿਸ਼ ਸੁਬਾਹ ਆਈ ਸੀ, ਤਕਰੀਬਨ ਸਵੇਰ ਦੀ ਨਹੀਂ ਆਈ, ਸਵੇਰ ਦਾ ਬੱਦਲ ਜਿਹਾ ਤੇ ਹੁਣ ਸ਼ਾਮ ਨੂੰ ਆਈ ਸੀ ਬਾਰਿਸ਼ ਤੇ ਹੁਣ ਫੇਰ ਆਉਣ ਵਾਲੀ ਹੈ ਬਾਰਿਸ਼। ਹੁਣ ਬਾਰਿਸ਼ ਜਦੋਂ ਆਊਗੀ ਤੇ ਫਿਰ ਆਪਾਂ ਤੁਹਾਡੇ ਨਾਲ ਮਿਲਦੇ ਹਾਂ। ਬਾਏ ਬਾਏ। ਅੱਜ ਦੇ ਵਲੌਗ ਨੂੰ ਬਿਲਕੁਲ ਸਕਿਪ ਨਾ ਕਰਿਓ।